ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ ਤੇ ਬਹੁਤ ਵੱਡਾ ਤੁਹਾਡਾ ਇੱਕ ਡਾਊਟ ਅੱਜ ਦੀ ਵੀਡੀਓ ਦੇ ਵਿੱਚ ਕਲੀਅਰ ਹੋ ਜਾਣਾ ਹੈ। ਮੰਤਰੀ ਮਾਰਕ ਮਿਲਰ ਦੇ ਵੱਲੋਂ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਇੱਕ ਸਪਸ਼ਟੀਕਰਨ ਦਿੱਤਾ ਗਿਆ ਹੈ। ਦੋ ਅਪਡੇਟ ਹੈ। ਦਰਅਸਲ Immigration ਮਿਨਿਸਟਰ ਮਾਰਕ ਮਿਲਰ ਨੇ ਦੋ ਅਪਡੇਟ ਸਾਂਝੀਆਂ ਕੀਤੀਆਂ ਨੇ। ਦਰਅਸਲ ਇੱਕ ਪਾਰਲੀਮੈਂਟਰੀ ਬੈਠਕ ਦੇ ਵਿੱਚ ਮਾਰਕ ਮਿਲਰ ਨੂੰ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੇ ਵੱਲੋਂ ਸਵਾਲ ਕੀਤਾ ਗਿਆ ਸੀਗਾ। ਉਸ ਸਵਾਲ ਦਾ ਜਵਾਬ ਜਿਹੜਾ ਉਹ Immigration ਮਿਨਿਸਟਰ ਮਾਰਕ ਮਿਲਰ ਨੇ ਦਿੱਤਾ ਹੈ। ਪਹਿਲਾ ਸਵਾਲ ਇਹ ਸੀਗਾ ਕਿ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਉਹਨਾਂ ਵਾਸਤੇ ਹੁਣ ਕੀ ਹੋਵੇਗਾ? ਕੀ ਉਹਨਾਂ ਨੂੰ ਦੇਸ਼ ਚੋਂ ਕੱਢ ਦਿੱਤਾ ਜਾਵੇਗਾ, ਕੀ ਉਹ ਚਲੇ ਜਾਣਗੇ ਜਾਂ ਉਹਨਾਂ ਨੂੰ ਲੈ ਕੇ ਕੀ ਪਲਾਨ ਹੈ Immigration ਕੈਨੇਡਾ ਦਾ? ਦੂਜਾ ਸਵਾਲ ਸੀਗਾ ਕਿ ਜਿਹੜੇ ਰਿਫਿਊਜੀ ਸਟੂਡੈਂਟ ਕਲੇਮ ਕਰ ਰਹੇ ਨੇ ਜਾਂ ਰਿਫਿਊਜੀਜ਼ ਨੂੰ ਲੈ ਕੇ ਸਰਕਾਰ ਕੀ ਸੋਚ ਰਹੀ ਹੈ, ਉਸ ਬਾਰੇ ਕੀ ਪਲਾਨ ਹੈ ਸਰਕਾਰ ਦਾ, ਉਸ ਬਾਰੇ ਸਵਾਲ ਕੀਤਾ ਗਿਆ ਸੀਗਾ। ਉਸ ਦਾ ਜਵਾਬ ਕੀ ਦਿੱਤਾ ਗਿਆ ਤੇ ਉਹਦਾ ਫਿਊਚਰ ਦੇ ਵਿੱਚ ਕੀ ਇੰਪੈਕਟ ਹੋ ਸਕਦਾ ਹੈ ਜਿਹੜੇ ਕੈਨੇਡਾ ਦੇ ਵਿੱਚ ਨੇ ਉਹਨਾਂ ਦੇ ਉੱਤੇ ਜਾਂ ਜਿਹੜੇ ਜਾਣ ਵਾਲੇ ਨੇ ਕੈਨੇਡਾ ਦੇ ਲਈ ਉਹਨਾਂ ਉੱਤੇ, ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿਉਂਕਿ ਇਹ ਤੁਹਾਡਾ ਚੈਨਲ ਹੈ, ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਮਾਰਕ ਮਿਲਰ ਦੇ ਵੱਲੋਂ ਪਹਿਲਾਂ ਤੁਸੀਂ ਸੁਣ ਲਓ ਕਿ ਸਤੰਬਰ 2024 ਤੋਂ ਲੈ ਕੇ ਦਸੰਬਰ 2024 ਦੇ ਵਿੱਚ ਜਿਹੜੇ ਲੱਖਾਂ ਹੀ ਵਰਕ ਪਰਮਿਟ ਜਿਹੜੇ ਆ ਐਕਸਪਾਇਰ ਹੋਣ ਜਾ ਰਹੇ ਨੇ, ਉਹਨਾਂ ਦਾ ਕੀ ਪਲਾਨ ਹੈ Immigration ਕੈਨੇਡਾ ਦੇ ਵੱਲੋਂ। ਉਹਦੇ 'ਚ ਇਹ ਕੀਤਾ ਗਿਆ, ਪਾਰਲੀਮੈਂਟਰੀ ਬੈਠਕ ਚੱਲ ਰਹੀ ਸੀਗੀ ਤੇ ਸਵਾਲ ਜਿਹੜਾ ਉਹ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੇ ਵੱਲੋਂ ਪੁੱਛਿਆ ਗਿਆ। ਜਵਾਬ ਕੀ ਦੇ ਰਹੇ ਨੇ ਮਾਰਕ ਮਿਲਰ, ਇਹ ਤੁਸੀਂ ਸੁਣੋ, ਉਸ ਤੋਂ ਬਾਅਦ ਤੁਹਾਨੂੰ ਮੈਂ ਐਕਸਪਲੇਨ ਵੀ ਕਰਾਂਗਾ।
These government documents that were signed by your parliamentary secretary that were tabled with Parliament that has the numbers. So they're supposed to be expiring study permits by in December, 84,642, and then in November, 36,130. In October, 10,182. In the month before, 127,348. So how many of those people are still in the country? How many have received the renewal? And how many of them have CBSA now looking at them?
What I can provide to you as a number is the expected decrease over that period of over the 3-year period, which is about 450 the first year, 450 the next year. That's net net, incoming and outcoming, with a slight increase in 2027.
So again, so how are you going to track then those whose work permits are expiring by the end of 2025? Again, it's in the hundreds of thousands. You're not giving me much confidence or Canadians confidence that you have a plan, because we have a breakdown by month how many student visas and work visas are expiring. And you haven't provided any information on the means. How are you going to do it? You say you have partner organizations, you're working with people. What are you actually doing? What's the process? How are you going to ensure people abide by the visa conditions?
As I said to you before, just like the vast majority of people that come to the country on a temporary basis, the vast majority leave. In some cases, increasingly many, I will concede, people decide to choose. They are in a situation of irregularity in that case. Once they have exhausted their remedies, they are removed by CBSA.
ਤੁਸੀਂ ਸੁਣਿਆ, ਮਾਰਕ ਮਿਲਰ ਨੇ ਸਿੱਧਾ ਜਵਾਬ ਦੇਣ ਦੀ ਬਜਾਏ ਇਸ ਨੂੰ ਬੜਾ ਕਹਿ ਸਕਦੇ ਕਿ ਤੋੜ ਮਰੋੜ ਕੇ ਜਾਂ ਕਹਿ ਸਕਦੇ ਕਿ ਅਸਹਿਜ ਤਰੀਕੇ ਦੇ ਨਾਲ ਸਵਾਲ ਦਾ ਜਵਾਬ ਦਿੱਤਾ। ਦਰਅਸਲ ਸਾਫ਼ ਸਪਸ਼ਟ ਪੁੱਛਿਆ ਗਿਆ ਸੀਗਾ ਕਿ ਇਸ ਦੇ ਉੱਤੇ ਸਾਨੂੰ ਕਲੀਅਰ ਕਰੋ ਕਿ ਜਿਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਕੀ ਉਹ ਦੇਸ਼ ਛੱਡ ਕੇ ਚਲੇ ਜਾਣਗੇ ਜਾਂ ਫਿਰ ਉਹਨਾਂ ਵਾਸਤੇ ਪਲਾਨ ਕੀ ਹੈ, ਇਹ ਸਪਸ਼ਟ ਕਰੋ। Immigration ਮਿਨਿਸਟਰ ਮਾਰਕ ਮਿਲਰ ਨੇ ਕਿਹਾ ਕਿ ਜ਼ਿਆਦਾਤਰ ਲੋਕ ਜਿਹੜੇ ਉਹ ਕੰਟਰੀ ਲੀਵ ਕਰ ਦੇਣਗੇ, ਜਿਹੜੇ ਨਹੀਂ ਜਾਣਗੇ ਉਹਨਾਂ ਤੇ CBSA ਜਿਹੜਾ ਉਹ ਐਕਸ਼ਨ ਲਵੇਗੀ ਤੇ ਉਹਨਾਂ ਦੇ ਉੱਤੇ ਕਹਿ ਸਕਦੇ ਕਾਰਵਾਈ ਕੀਤੀ ਜਾਵੇਗੀ। ਪਰ ਉਮੀਦ ਕਰਦੇ ਕਿ ਟੈਂਪਰੇਰੀ ਤੌਰ ਤੇ ਜਿਹੜੇ ਆਏ ਸੀਗੇ ਕੈਨੇਡਾ, ਉਹ ਟੈਂਪਰੇਰੀ ਤੌਰ ਤੇ ਰਹਿ ਕੇ ਪਰਮਾਨੈਂਟ ਲਈ ਇੱਥੋਂ ਲੀਵ ਕਰ ਜਾਣਗੇ। ਮਾਰਕ ਮਿਲਰ ਨੇ ਇਸ ਸਵਾਲ ਦਾ ਜਵਾਬ ਜਿਹੜਾ ਹੈ ਉਹ ਇਸ ਢੰਗ ਤੇ ਇਸ ਤਰੀਕੇ ਨਾਲ ਦਿੱਤਾ। ਨਾਲ ਹੀ ਉਹਨਾਂ ਨੇ ਆਪਣੇ ਕੈਪਸ ਵਗੈਰਾ ਨੂੰ ਲੈ ਕੇ, ਭਾਵੇਂ ਇੰਟਰਨੈਸ਼ਨਲ ਸਟੂਡੈਂਟ ਦੀ ਸਟੱਡੀ ਨੂੰ ਲੈ ਕੇ ਜਿਹੜੇ ਕੈਪ ਅਨਾਉਂਸ ਕੀਤੇ ਗਏ ਨੇ ਜਾਂ ਜਿਹੜੇ ਟੈਂਪਰੇਰੀ ਰੈਜ਼ੀਡੈਂਸ ਨੂੰ ਲੈ ਕੇ ਕੈਪ ਅਨਾਉਂਸ ਕੀਤੇ ਗਏ ਨੇ, ਉਹਨਾਂ ਦਾ ਹਵਾਲਾ ਦਿੰਦੇ ਹੋਏ ਇਸ ਚੀਜ਼ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਦੂਜਾ ਸਵਾਲ ਪੁੱਛਿਆ ਗਿਆ Immigration ਮਿਨਿਸਟਰ ਮਾਰਕ ਮਿਲਰ ਤੋਂ ਕਿ ਭਈ ਰਿਫਿਊਜੀ ਸਟੂਡੈਂਟ ਜ਼ਿਆਦਾਤਰ ਕਲੇਮ ਕਰ ਰਹੇ ਨੇ, ਤੁਸੀਂ ਖੁਦ ਐਕਸੈਪਟ ਕੀਤਾ, ਉਹਨਾਂ ਨੂੰ ਲੈ ਕੇ ਤੁਸੀਂ ਕੀ ਸੋਚ ਰਹੇ ਹੋ ਜਾਂ ਉਹਨਾਂ ਨੂੰ ਲੈ ਕੇ ਕੀ ਪਲਾਨ ਹੈ? ਤਾਂ ਮਾਰਕ ਮਿਲਰ ਨੇ ਇੱਥੇ ਬਹੁਤ ਵੱਡਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਬਹੁਤ ਨੰਬਰ ਆਫ ਸਟੂਡੈਂਟ ਜਿਹੜੇ ਨੇ ਉਹ ਰਿਫਿਊਜੀ ਫਾਈਲ ਕਰ ਰਹੇ ਨੇ, ਜੋ ਇੱਕ ਚਿੰਤਾ ਦਾ ਵਿਸ਼ਾ ਹੈ, ਤੇ ਅਸੀਂ ਇਸ ਨੂੰ ਲੈ ਕੇ ਆਉਣ ਵਾਲੇ ਕਪਲ ਆਫ ਵੀਕ ਦੇ ਵਿੱਚ ਨਵੀਂ ਪਾਲਿਸੀਜ਼ ਲੈ ਕੇ ਆ ਰਹੇ ਹਾਂ ਤੇ ਜਿਹੜਾ ਕਾਨੂੰਨ ਹੈ ਜਾਂ ਕਹਿ ਸਕਦੇ ਕਿ ਜਿਹੜੇ ਰੂਲ ਨੇ ਉਹਨਾਂ ਦੇ ਵਿੱਚ ਅਮੈਂਡਮੈਂਟ ਕਰਨ ਜਾ ਰਹੇ ਹਾਂ, ਯਾਨੀ ਸੁਧਾਰ ਕਰਨ ਜਾ ਰਹੇ ਹਾਂ, ਯਾਨੀ ਚੇਂਜਸ ਕਰਨ ਜਾ ਰਹੇ ਹਾਂ। ਯਾਨੀ ਕਿ ਰਿਫਿਊਜੀ ਜਿਹੜਾ ਕਲੇਮ ਕਰ ਸਕਦੇ ਸੀਗੇ ਸਟੂਡੈਂਟ ਹੋਣ ਜਾਂ ਉੱਥੇ ਟੈਂਪਰੇਰੀ ਤੌਰ ਤੇ ਗਏ ਹੋਏ ਲੋਕ, ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਮੇਜਰਸ ਜਿਹੜਾ ਹੈ ਉਹ ਲੈਣ ਜਾ ਰਹੀ ਹੈ IRCC। Immigration minister Mark Miller ਨੇ ਕਲੀਅਰ ਕੀਤਾ। ਕੀ ਕਿਹਾ, ਸੁਣੋ।
It's interesting because you've made public statements repeatedly claiming and saying and alleging, based on IRCC data, that that is not what's going on. And that's why the IRB now has a record number of backlogged applications for asylum. And you have said that tens of thousands of them are actually international students who are staying longer to applying for asylum, and you're claiming they don't have a legitimate claim to make. That those are your quotes, the headlines you're generating by doing communications out there. So are you saying you don't have a plan, that this is part of your plan to have an increasing backlog at the IRB to deal with it?
Um,
Time is up. Minister, you please respond.
There are an increasing number of international students making asylum claims, I think with very little hope given their conditions. They, whether you like it or not, are entitled to a form of due process in this country. I don't think you would purport to deny it to them. Are there things we can do to make sure that's more streamlined? I would encourage you to follow the next few weeks as we propose more amendments to the immigration system and the asylum system. But let's recall that every party in this House except for the Liberal Party voted down our asylum reforms in the budget. A bit shameful considering that Conservatives had proposed these in earlier years, but you chose to play politics about it. This is a system that is in need of reform, and it's in need of reform in the right way.
ਤੁਸੀਂ ਦੇਖਿਆ ਮਾਰਕ ਮਿਲਰ ਨੇ ਦੋਵਾਂ ਸਵਾਲਾਂ ਦਾ ਜਵਾਬ ਜਿਹੜਾ ਹੈ ਉਹ ਕਿਸ ਢੰਗ ਦੇ ਨਾਲ ਦਿੱਤਾ ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਇੰਪੈਕਟ ਕੀ ਪਵੇਗਾ। ਇੰਪੈਕਟ ਇਹ ਪਵੇਗਾ ਕਿ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਉਹਨਾਂ ਨੂੰ ਆਪਣਾ ਕੋਈ ਨਾ ਕੋਈ ਸਟੇਟਸ ਜਿਹੜਾ ਉਹ ਚੇਂਜ ਕਰ ਲੈਣਾ ਚਾਹੀਦਾ ਹੈ, ਨਹੀਂ ਤਾਂ ਤੁਹਾਡੇ ਖਿਲਾਫ ਜਿਹੜੀ ਆ ਉਹ CBSA ਦੀ ਕਾਰਵਾਈ ਹੋ ਸਕਦੀ ਹੈ। ਮੇ ਬੀ ਇਹ ਚੀਜ਼ ਹੋ ਸਕਦੀ ਹੈ ਤੇ ਖਾਸ ਕਰਕੇ ਇਲੈਕਸ਼ਨ ਸਿਰ ਤੇ ਨੇ ਤੇ ਇਸ ਦੌਰਾਨ ਕਿਉਂਕਿ ਲੱਖਾਂ ਦੀ ਗਿਣਤੀ 'ਚ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਹੇ ਨੇ, ਦਸੰਬਰ 2025 ਤੱਕ ਇਹ ਵਰਕ ਪਰਮਿਟ ਜਿਹੜੇ ਆ ਉਹ ਲਗਾਤਾਰ ਐਕਸਪਾਇਰ ਹੁੰਦੇ ਰਹਿਣਗੇ, ਯਾਨੀ ਕਿ ਇਹ ਵੱਡੀ ਗਿਣਤੀ ਜਿਹੜੀ ਹੈ ਉਹਦੇ ਵਿੱਚ ਕੀ ਹੈ ਕਿ ਜਾਂ ਤਾਂ ਤੁਸੀਂ ਆਪਣਾ ਸਟੇਟਸ ਜਿਹੜਾ ਉਹਨੂੰ ਰੀਸਟੋਰ ਕਰ ਲਓ, ਜੇ ਨਹੀਂ ਕਰਦੇ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਨੂੰ ਦੇਸ਼ ਛੱਡਣਾ ਪੈ ਸਕਦਾ ਹੈ ਜਾਂ ਤੁਹਾਡੇ ਤੋਂ ਛਡਵਾਇਆ ਜਾ ਸਕਦਾ ਹੈ। ਉਸ ਤੋਂ ਇਲਾਵਾ ਜਿਹੜੇ ਰਿਫਿਊਜੀ ਕਲੇਮ ਕਰਨ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਬੜੇ ਧਿਆਨ ਦੇ ਨਾਲ ਰਿਫਿਊਜੀ ਕਲੇਮ ਕਰਨ, ਕਿਉਂਕਿ ਉਹਦੇ ਵਿੱਚ ਸਟੋਰੀ ਜਿਹੜੀ ਉਹ ਬਹੁਤ ਮੇਨ ਰੋਲ ਪਲੇ ਕਰਦੀ ਹੈ। ਸੋ ਉਸ ਹਿਸਾਬ ਦੇ ਨਾਲ ਹੀ ਚੱਲਣ ਤਾਂ ਕਿ ਉਹਨਾਂ ਦੇ ਉੱਤੇ ਇੰਪੈਕਟ ਨਾ ਪਵੇ। ਪਰ ਰਿਫਿਊਜੀ ਕਲੇਮ ਦੇ ਉੱਤੇ ਵੀ ਇੱਕ ਬੜਾ ਵੱਡਾ ਅਸਰ ਪੈਣ ਵਾਲਾ ਹੈ, ਪਰ ਐਕਚੁਅਲ ਦੇ ਵਿੱਚ ਕੀ ਹੋਏਗਾ ਉਹ ਤਾਂ ਜਦੋਂ ਨਵੀਆਂ ਅਨਾਉਂਸਮੈਂਟ ਆਉਣਗੀਆਂ ਉਹਦੇ ਹਿਸਾਬ ਨਾਲ ਹੀ ਕਲੀਅਰ ਹੋਵੇਗਾ। ਹਾਲੇ ਇਸ ਬਾਰੇ ਕਹਿਣਾ ਬਹੁਤ ਜਲਦੀ ਹੋਵੇਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਅਸੀਂ ਨਹੀਂ ਤਿਆਰ ਕਰਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਯਾਰਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰਿਆ ਕਰੋ। ਧੰਨਵਾਦ।